ਗੁਰਬਾਣੀ 'ਚ ਲਿਖਿਆ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਨਿਧਿਰਿਆਂ ਦੀ ਧਿਰ। ਜੇ ਕੋਈ ਬਣਿਆ ਅੱਜ ਤਾਂ ਅਰਵਿੰਦ ਕੇਜਰੀਵਾਲ ਸਾਹਿਬ ਤੋਂ ਬਾਅਦ ਮਾਨਯੋਗ ਮੁੱਖ ਮੰਤਰੀ ਸਾਹਿਬ ਬਣੇ ਆ, ਜਿਨ੍ਹਾਂ ਨੇ ਉਹ ਇਤਿਹਾਸ ਰਚਿਆ ਜਿੱਥੇ ਸਾਡੇ ਬਾਬਾ ਸਾਹਿਬ ਨੇ ਆਖਿਆ ਸੀ, ਪੜ੍ਹੋ, ਜੁੜੋ ਤੇ ਸੰਘਰਸ਼ ਕਰੋ, ਤੇ ਜੇ ਸਕੂਲਾਂ ਦੀ ਦਿਸ਼ਾ ਸੁਧਰ ਜੂਗੀ ਤਾਂ ਸਾਡੇ ਬੱਚੇ ਆਪੇ।
ਹੁਣ ਮੈਂ ਬੇਨਤੀ ਕਰਾਂਗਾ ਆਮ ਆਦਮੀ ਪਾਰਟੀ ਐਸਸੀ ਵਿੰਗ ਪੰਜਾਬ ਦੇ ਪ੍ਰਧਾਨ ਸਰਦਾਰ ਕੁਲਵੰਤ ਸਿੰਘ ਪੰਡੋਰੀ ਜੀ, ਐਮ ਐਲ ਏ ਮਹਿਲ ਕਲਾਂ, ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਜੀ ਆਇਆਂ ਕਹਿਣਗੇ। ਸਰਦਾਰ ਕੁਲਵੰਤ ਸਿੰਘ ਪੰਡੋਰੀ ਜੀ।
ਅੱਜ ਪੰਜਾਬ ਦੀ ਆਨ ਬਾਨ ਸ਼ਾਨ, ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਦਾ ਸਮੁੱਚੀ ਸਾਡੇ ਕੈਬਨਿਟ ਮਿਨਿਸਟਰ ਬੈਠੇ ਨੇ, ਐਮ ਐਲ ਏ ਸਾਹਿਬ ਇੱਥੋਂ ਦੇ ਬਹੁਤ ਹੀ ਦਰਵੇਸ਼ ਸਿਆਸਤਦਾਨ ਵਜੋਂ ਜਾਣੇ ਜਾਂਦੇ ਗੁਰਮੀਤ ਸਿੰਘ ਜੀ ਖੁੱਡੀਆਂ ਜਿਹੜੇ ਉਮੀਦਵਾਰ ਨੇ, ਸਾਡੇ ਜਿੰਨੇ ਵੀ ਐਸਸੀ ਵਿੰਗ ਦੇ ਦਰਜਾ ਬਦਰਜਾ ਆਗੂ ਸਾਹਿਬਾਨ ਬੈਠੇ ਨੇ, ਮੇਰੇ ਸਾਹਮਣੇ ਬੈਠੇ ਬਹੁਤ ਹੀ ਸਤਿਕਾਰ ਤੇ ਸਨਮਾਨਯੋਗ ਜਿੰਨੇ ਵੀ ਤੁਸੀਂ ਬਹੁਤ ਹੀ ਕੜਕਦੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ ਬੈਠੇ ਹੋ, ਸਤਿਕਾਰਯੋਗ ਸਾਥੀਓ, ਮੇਰੀਆਂ ਭੈਣਾਂ, ਮਾਤਾਵਾਂ, ਮੇਰੇ ਪ੍ਰੈਸ ਵਾਲੇ ਸਾਥੀ ਬਹੁਤ ਲੰਮੇ ਸਮੇਂ ਤੋਂ ਗਰਮੀ ਦੇ ਵਿੱਚ ਵੇਟ ਕਰਦੇ ਨੇ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਕੀਤਾ ਜਾਂਦਾ। ਮਾਨ ਸਾਹਿਬ, ਤੁਹਾਨੂੰ ਜੀ ਆਇਆਂ ਆਖਿਆ ਜਾਂਦਾ, ਕਿਉਂਕਿ ਤੁਸੀਂ ਪਹਿਲੇ ਵਾਰ ਬਹੁਤ ਵੱਡਾ ਜਿਹੜਾ ਐਸਸੀ ਵਿੰਗ ਨੂੰ, ਸਾਡੀ ਸਾਰੀ ਕਮਿਊਨਿਟੀ ਨੂੰ ਬਹੁਤ ਵੱਡਾ ਮਾਣ ਤੇ ਸਤਿਕਾਰ ਦਿੱਤਾ। ਵੈਸੇ ਤਾਂ ਗੁਰਬਾਣੀ 'ਚ ਲਿਖਿਆ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਨਿਧਿਰਿਆਂ ਦੀ ਧਿਰ। ਜੇ ਕੋਈ ਬਣਿਆ ਅੱਜ ਤਾਂ ਅਰਵਿੰਦ ਕੇਜਰੀਵਾਲ ਸਾਹਿਬ ਤੋਂ ਬਾਅਦ ਮਾਨਯੋਗ ਮੁੱਖ ਮੰਤਰੀ ਸਾਹਿਬ ਬਣੇ ਆ, ਜਿਨ੍ਹਾਂ ਨੇ ਉਹ ਇਤਿਹਾਸ ਰਚਿਆ ਜਿੱਥੇ ਸਾਡੇ ਬਾਬਾ ਸਾਹਿਬ ਨੇ ਆਖਿਆ ਸੀ, ਪੜ੍ਹੋ, ਜੁੜੋ ਤੇ ਸੰਘਰਸ਼ ਕਰੋ, ਤੇ ਜੇ ਸਕੂਲਾਂ ਦੀ ਦਿਸ਼ਾ ਸੁਧਰ ਜੂਗੀ ਤਾਂ ਸਾਡੇ ਬੱਚੇ ਆਪੇ ਹੀ ਨੌਕਰੀਆਂ ਤੇ ਲੱਗ ਜਾਣਗੇ, ਆਪੇ ਹੀ ਸਾਡੇ ਘਰਾਂ ਦੇ ਵਿੱਚੋਂ ਹਨੇਰਾ ਦੂਰ ਹੋ ਜਾਊਗਾ। ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਪ੍ਰਾਈਵੇਟ ਸਕੂਲਾਂ ਦੇ ਬਰਾਬਰ ਕਰਨ ਦੇ ਲਈ ਸਾਡੇ ਸਰਕਾਰੀ ਸਕੂਲਾਂ ਨੂੰ ਚਾਰ ਚਾਰ ਪੋਸਟਾਂ, ਕੈਂਪਸ ਮੈਨੇਜਰ ਰੱਖੇ ਗਏ ਨੇ, ਚੌਕੀਦਾਰ ਰੱਖੇ ਗਏ ਨੇ, ਗਾਰਡ ਰੱਖੇ ਗਏ ਨੇ, ਸਫਾਈ ਸੇਵਕ ਰੱਖੇ ਗਏ ਨੇ। ਪਹਿਲਾਂ ਭਰਾਵੋ ਕੋਈ ਚੌਕੀਦਾਰ ਨਹੀਂ ਸੀ ਹੁੰਦਾ ਸਕੂਲਾਂ ਦੇ ਵਿੱਚ। ਇਹ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਦੇਣ ਆ, ਜਿਹੜੇ ਹਮੇਸ਼ਾ ਸੋਚਦੇ ਰਹਿੰਦੇ ਨੇ। ਬਹੁਤ ਵੱਡੀ ਗੱਲ ਆ, ਪ੍ਰਿੰਸੀਪਲ ਬੁੱਧਰਾਮ ਜੀ ਕਰਕੇ ਗਏ ਨੇ, ਜਿਹੜੇ ਨਾ ਲਾਅ ਅਫਸਰ ਲਾਏ ਜਾਂਦੇ ਸੀ ਹਾਈ ਕੋਰਟ ਦੇ ਵਿੱਚ, ਕਿੰਨੀਆਂ ਹੀ ਸਰਕਾਰਾਂ ਰਹਿ ਗਈਆਂ ਇੱਥੇ। ਪਹਿਲਾਂ ਅਸੀਂ ਵਿਧਾਨ ਸਭਾ ਦੇ ਵਿੱਚ ਇਹ ਮੁੱਦਾ ਰੱਖਿਆ ਸੀਗਾ, ਕਿੰਨੀਆਂ ਹੀ ਸਰਕਾਰਾਂ ਰਹਿ ਗਈਆਂ, ਕਿਸੇ ਨੇ ਅੱਜ ਤੱਕ ਐਸਸੀ ਨੂੰ ਲਾਅ ਅਫਸਰ ਨਹੀਂ ਸੀ ਲਾਇਆ। ਇਹ ਆ ਬੱਬਰ ਸ਼ੇਰ ਨੇ ਲਾਇਆ। ਜਦੋਂ ਮਾੜੀ ਜਿਹੀ ਇਹਨਾਂ ਕੋਲੇ ਗੱਲ ਪਹੁੰਚੀ, ਕਹਿੰਦਾ ਹੁਣੀ ਪੋਸਟ ਆ ਇਹ, ਇਹਨਾਂ ਨੇ ਲਾਇਆ। ਇਸ ਕਰਕੇ ਸਾਰੀ ਜ਼ਿੰਦਗੀ ਜਿਹੜਾ ਇਹ ਬਹੁਤ ਵੱਡਾ ਫੈਸਲਾ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਲਿਆ, ਇਹਦਾ ਅਹਿਸਾਨ ਆਪਾਂ ਸਾਰੀ ਜ਼ਿੰਦਗੀ ਨਹੀਂ ਭੁਲਾ ਸਕਦੇ। ਪਹਿਲਾਂ ਹੀ ਸ੍ਰੀ ਗੁਰੂ ਰਵਿਦਾਸ ਜੀ ਦੇ ਜਿਹੜਾ ਰਿਸਰਚ ਸੈਂਟਰ ਬੱਲਾਂ ਵਿਖੇ ਬਣ ਰਿਹਾ, ਉਹਨੂੰ ਪੱਚੀ ਕਰੋੜ ਰੁਪਈਆ ਮਾਣਯੋਗ ਮੁੱਖ ਮੰਤਰੀ ਸਾਹਿਬ। ਇਸ ਕਰਕੇ ਭਰਾਵੋ, ਮੈਂ ਜ਼ਿਆਦਾ ਸਮਾਂ ਨਹੀਂ ਲੈਂਦਾ ਕਿਉਂਕਿ ਗਰਮੀ ਦਾ ਬਹੁਤ ਵੱਡੀ ਤਾਦਾਦ ਦੇ ਵਿੱਚ ਤੁਸੀਂ ਲੰਮੇ ਸਮੇਂ ਤੋਂ ਬੈਠੇ ਹੋ। ਪਰ ਮਾਣਯੋਗ ਮੁੱਖ ਮੰਤਰੀ ਸਾਹਿਬ ਬਾਬਾ ਸਾਹਿਬ ਨੂੰ ਇੱਕ ਆਪਣਾ ਆਦਰਸ਼ ਮੰਨਦੇ ਆ, ਕਿਉਂਕਿ ਸਾਰੇ ਦਫ਼ਤਰਾਂ ਦੇ ਵਿੱਚ ਬਾਬਾ ਸਾਹਿਬ ਅਤੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਫੋਟੋ ਸਾਰੇ ਆਫਿਸਾਂ ਦੇ ਵਿੱਚ ਲੱਗੀ ਆ। ਉਹਨੂੰ ਆਦਰਸ਼ ਮੰਨਦੇ ਹੋਏ ਉਹਨਾਂ ਦੇ ਸੁਪਨਿਆਂ ਨੂੰ ਇਹ ਹਮੇਸ਼ਾ ਸਾਕਾਰ ਕਰਨਾ ਚਾਹੁੰਦੇ ਆ, ਆਪਣੀ ਸਰਕਾਰ ਦਾ ਪਹਿਲਾ ਕੰਮ ਸਮਝਦੇ ਆ। ਇਸ ਕਰਕੇ ਭਰਾਵੋ, ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ ਜੇ ਦੂਸਰੀਆਂ ਪਾਰਟੀਆਂ ਦੀ ਗੱਲ ਕਰਾਂ, ਮੈਂ ਜਿਹੜੇ ਹਲਕੇ ਸੰਗਰੂਰ ਤੋਂ ਆਉਣਾ, ਅਸੀਂ ਤੁਹਾਨੂੰ ਜ਼ਿੰਮੇਵਾਰੀ ਨਾਲ ਕਹਿੰਦੇ ਆ, ਜਿੱਥੇ ਬਠਿੰਡੇ ਵਾਲਿਆਂ ਨੇ ਤਾਂ ਜਿੱਤਣਾ ਹੀ ਜਿੱਤਣਾ, ਸਾਰੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਵੱਡੀ ਲੀਡ ਨਾਲ ਲੈ ਕੇ ਜਿੱਤਾਂਗੇ। ਸੰਗਰੂਰ ਵਾਲਿਆਂ ਨੇ ਉੱਥੇ ਸੁਖਪਾਲ ਸਿੰਘ ਖਹਿਰਾ ਤੇ ਨਾ ਸਿਮਰਨਜੀਤ ਮਾਨ ਆਏ ਹੋਏ ਨੇ। ਮੈਂ ਆਪਦੇ ਹਲਕੇ ਤੋਂ ਮੇਰੇ ਬਾਰੇ ਦੋ ਚਾਰ ਗੱਲਾਂ ਉਹ ਝੂਠ ਜੀਆਂ ਬੋਲ ਗਿਆ, ਹੁਣ ਆਉਂਦਾ ਹੀ ਨਹੀਂ ਹੈਗਾ, ਚੀਕਾਂ ਪਵਾਈਆਂ ਪਈਆਂ ਉਹਦੀਆਂ ਉੱਥੋਂ। ਮੇਰਾ ਕਹਿਣ ਦਾ ਭਾਵ, ਕਿਉਂਕਿ ਝੂਠ ਬੋਲਣਾ ਬਹੁਤ ਅਗਲਾ ਬੋਲ, ਇਹਨਾਂ ਨੂੰ ਆਇਆ ਵੀ ਆਪਾਂ ਤਾਂ ਇੱਕ ਤਰੀਕ ਤੱਕ ਹੀ ਆ, ਮੁੜ ਕੇ ਜਿਹੜਾ ਹਲਕਿਆਂ ਦੇ ਵਿੱਚ ਆਉਣਾ, ਨੀਵੇਂ ਜਿਹੇ ਹੋ ਕੇ ਝੂਠ ਬੋਲ ਕੇ ਨਿਕਲ ਜਾਓ, ਮੁੜ ਕੇ ਲੋਕ ਭੁੱਲ ਭੁੱਲ ਜਾਣਗੇ। ਮੈਨੂੰ ਨਾ ਮਾਨ ਸਾਹਿਬ, ਸਾਡੇ ਉਮੀਦਵਾਰ ਆਪਣੇ ਸਾਡੇ ਨੌਜਵਾਨ ਸਾਰੇ ਕਿਹਾ ਕਰਨ, ਕਹਿੰਦੇ ਪੰਡੋਰੀ ਸਾਹਿਬ, ਕਹਿੰਦੇ ਅਕਾਲੀ ਦਲ ਦਾ ਕਦੇ ਨਾਂ ਹੀ ਨਹੀਂ ਲਿਆ ਤੁਸੀਂ, ਜਾਂ ਜਿੰਨੇ ਵੀ ਪਿੰਡਾਂ ਦੇ ਵਿੱਚ ਆਪਾਂ ਬੋਲਦੇ ਆ, ਕਹਿੰਦੇ ਅਕਾਲੀ ਦਲ ਦਾ ਵੀ ਨਾਂ ਲਿਆ ਕਰੋ। ਮੈਂ ਕਿਹਾ ਯਾਰ ਇਹ ਉਹੀ ਪਾਰਟੀ ਆ ਜਿਹੜੀ ਕਹਿੰਦੀ ਸੀ ਚੰਡੀਗੜ੍ਹ ਸਾਡਾ, ਚੰਡੀਗੜ੍ਹ ਸਾਡਾ, ਉੱਥੋਂ ਉਹਨਾਂ ਦਾ ਉਮੀਦਵਾਰ ਹੀ ਭੱਜਿਆ ਆ। ਮੈਂ ਕਿਹਾ ਕਾਗਜ਼ੀ ਚੱਕਿਆ ਕਹਿੰਦੇ ਮੈਨੂੰ ਲੱਗਦਾ ਜੀ। ਇਸ ਕਰਕੇ ਮੈਨੂੰ ਸਾਡੇ ਹਲਕੇ ਦੇ ਉਮੀਦਵਾਰ ਦਾ ਹਾਲ ਤੱਕ ਨਹੀਂ ਪਤਾ ਵੀ ਕੌਣ ਆ, ਮੈਨੂੰ ਐਂ ਲੱਗਦਾ ਹੁੰਦਾ ਵੀ ਕਿ ਇੱਥੋਂ ਨਾ ਚੱਕ ਕੇ ਲੈ ਗਿਆ ਹੋਵੇ। ਇਸ ਕਰਕੇ ਭਰਾਵੋ, ਉਹਨਾਂ ਦਾ ਹੁਣ ਬੱਬਰ ਸ਼ੇਰ ਨੇ ਨਾਮੋ ਨਿਸ਼ਾਨ ਹੀ ਮਿਟਾਤਾ। ਜ਼ਿਆਦਾ ਕੁਝ ਨਾ ਕਹਿੰਦਾ, ਫੇਰ ਮੈਂ ਮਾਣਯੋਗ ਮੁੱਖ ਮੰਤਰੀ ਸਾਹਿਬ ਦਾ ਸਵਾਗਤ ਕਰਦਾ, ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਮਾਣ ਬਖਸ਼ਿਆ। ਆਉਣ ਵਾਲੇ ਸਮੇਂ 'ਚ ਇਸ ਇਸ ਤਰ੍ਹਾਂ ਹੀ ਹਮੇਸ਼ਾ ਮਾਣ ਬਖਸ਼ਦੇ ਰਹਿਣਗੇ। ਸਾਰੀ ਸੰਗਤ ਦਾ ਜਿਹੜੇ ਦੂਰ ਨੇੜੇ ਚੱਲ ਕੇ ਆਏ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।